ਅੱਜ ਕੱਲ੍ਹ ਆਨਲਾਈਨ ਟਿਕਟਾਂ ਬੁੱਕ ਕਰਦੇ, ਸਾਡੀ ਵਾਰੀ ਲਾਈਨਾਂ ਲੱਗਦੀਆਂ ਸੀ। ਦਸ ਵਜੇ ਦਾ ਸ਼ੋਅ ਤੇ ਅੱਠ ਵਜੇ ਬੰਦਾ ਲੱਗਾ ਹੁੰਦਾ ਸੀਗਾ। क्या हुआ? जोरदार देखने आए हैं। तो फिर मुंह ऐसा क्यों बनाया है? जोर का लगा भी है।
ਵੈਰੀ ਹੈਪੀ ਕਿ ਮੈਂ ਜਸਵੰਤ ਸਰ ਦਾ ਸ਼ੋਅ ਸੁਣਿਆ, ਕਿਉਂਕਿ ਮੈਨੂੰ ਜਿੱਦਾਂ ਇਹਨਾਂ ਦਾ ਦੱਸਿਆ ਗਿਆ ਸੀਗਾ ਕਿ ਬੜੀ ਕਲੀਨ ਕਾਮੇਡੀ ਹੁੰਦੀ ਹੈ, ਫੈਮਿਲੀ ਕਾਮੇਡੀ ਹੈ, ਕਿ ਮੈਂ ਆਪਣੇ ਮੰਮਾ ਨਾਲ ਤੇ ਆਪਣੀ ਸਿਸਟਰ ਦੇ ਨਾਲ ਆਈ ਹਾਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੈ ਕਿ ਕੋਈ ਗੱਲ ਇਹੋ ਜਿਹਾ ਕੋਈ ਗੱਲ ਆਏਗੀ ਤੇ ਕਿ ਮੈਨੂੰ ਉਹਨਾਂ ਦੇ ਕੰਨ ਤੇ ਅੱਖਾਂ ਬੰਦ ਕਰਨੀਆਂ ਪੈਣਗੀਆਂ। ਉਹ ਉੱਦਾਂ ਦਾ ਕੁਝ ਨਹੀਂ ਹੋਇਆ।
ਹੁਣ ਤਾਂ ਇਹ ਬਹੁਤ ਹੀ ਟੈਲੈਂਟਡ ਹੈ। ਅੱਜ ਦਾ ਸ਼ੋਅ ਇਹਦਾ ਬਹੁਤ ਹੀ ਵਧੀਆ ਹੈ। He is such a good comedian and mimicry artist ਕਿ ਲੁਧਿਆਣੇ ਦੇ ਵਿੱਚ ਇੱਕ ਬੜਾ ਮਾਣ ਦੀ ਗੱਲ ਹੈ ਕਿ ਲੁਧਿਆਣੇ ਨੂੰ ਇੱਕ ਇਹੋ ਜਿਹਾ ਆਰਟਿਸਟ ਮਿਲਿਆ ਹੈ।
ਹੁਣ ਉਧਰ ਬਰਾਤ ਆਈ ਹੁੰਦੀ ਸੀ, ਇਹਨੇ ਗਾਣਾ ਲਾਇਆ ਹੁੰਦਾ ਸੀਗਾ, ਕੀ ਹੋਇਆ ਤੇਰੇ ਲੱਭ ਗਈ ਮਹਿੰਦੀ, ਅਸੀਂ ਵੀ ਸਿਹਰੇ ਲਾਵਾਂਗੇ, ਬਿਰਹਾ ਪਿੰਡੋਂ ਗਮ ਦੀ ਦੁਲਹਨ ਦੇ ਨਾਲ ਵਿਆਹ ਕਰਵਾਵਾਂਗੇ, ਤੇਰੀ ਡੋਲੀ ਉੱਠੀ ਮੇਰਾ ਜਨਾਜ਼ਾ ਉਠਾ।
ਦਾ ਉਹਨਾਂ ਨੇ ਬਚਪਨ ਸਾਰਾ ਕੱਢਿਆ ਹੈ ਨਾ, ਔਰ ਉਹਨਾਂ ਦਾ ਕ੍ਰੇਜ਼ ਸੀਗਾ ਜੋ ਸੁਨੀਲ ਸ਼ੈਟੀ ਸਾਹਿਬ ਦੇ ਲਈ ਜਾਂ ਮਤਲਬ ਫਿਲਮਾਂ ਦੇ ਲਈ ਹੈ ਨਾ, ਬਾਲੀਵੁੱਡ ਦਾ ਕ੍ਰੇਜ਼ ਸੀਗਾ। ਔਰ ਕਿਆ ਮਿਮਿਕਰੀ ਕਰ ਰਹੇ ਨੇ ਔਰ ਕਿਆ ਗਾਉਂਦੇ ਨੇ, ਬਹੁਤ ਅੱਛੀ ਆਵਾਜ਼ ਉਹਨਾਂ ਦੀ ਔਰ ਕਾਮੇਡੀ ਤੇ ਮਤਲਬ ਉਹਨਾਂ ਦਾ ਕੀ ਕੋਈ ਜਵਾਬ ਹੀ ਨਹੀਂ, ਕੋਈ ਤੋੜ ਹੀ ਨਹੀਂ।
ਬਹੁਤ ਅੱਛਾ ਲੱਗ ਰਿਹਾ ਹੈ ਪੰਜਾਬ ਦੇ ਕਲਚਰ ਨੂੰ ਬਿਲਕੁਲ ਗਰਾਊਂਡ ਰਿਐਲਿਟੀ ਤੇ ਜਾ ਕੇ। ਅਸੀਂ ਤਾਂ ਇਹ ਵਾਲੀ ਵੀ ਦੇਖੀ ਹੋਈ ਹੈ, ਪੁਰਾਣੀ ਵਾਲੀ ਸਾਰੀ, ਜੋ ਬਿਲਕੁਲ ਹੀ ਹੈ ਜੋ ਐਕਚੁਅਲ ਜੋ ਹੁੰਦਾ ਸੀਗਾ ਬਹੁਤ ਪੁਰਾਣਾ, ਬਹੁਤ ਅੱਛਾ ਲੱਗ ਰਿਹਾ ਹੈ। ਉਹੀ ਗੱਲਾਂ ਯਾਦ ਆ ਰਹੀਆਂ ਵੀ ਸੀ ਆਰ ਦੀਆਂ, ਉੱਪਰ ਜਾ ਕੇ ਤਾਰਾਂ ਨੂੰ ਠੀਕ ਕਰਨਾ।
ਮਾਮਾ ਠਾਕੁਰ ਦੀ ਦਿਲਵਾਲੇ ਫਿਲਮ ਲਾਈ ਦੀ ਸੀ। मैं सपना से सपना के बिना जिंदा नहीं रह सकता, सपना के बिना जिंदा नहीं रह सकता। एक ऐसी लड़की थी जिसे मैं प्यार करता था।
ਆਬਜ਼ਰਵੇਸ਼ਨ ਉਹਦੀ ਇੰਨੀ ਬਿਹਤਰ ਹੋ ਚੁੱਕੀ ਹੈ, ਜਿਹਦੇ ਕਰਕੇ ਉਹ ਅੱਜ ਮੰਚ ਤੇ ਪਤਾ ਲੱਗਦਾ ਪਿਆ ਸੀ ਕਿ ਉਹ ਕਾਮੇਡੀ ਕਰ ਨਹੀਂ ਰਿਹਾ, ਅੰਦਰੋਂ ਫੁੱਟ ਰਹੀ ਹੈ। ਇੱਕ ਚਸ਼ਮਾ, ਇੱਕ ਝਰਨਾ ਹੈ ਜਿਹੜਾ ਸਾਰਿਆਂ ਨੂੰ ਹਸਾ ਰਿਹਾ ਸੀ।
ਉਹਦੀ ਜਿਹੜੀ ਚੰਗੀ ਚੀਜ਼ ਹੈ ਨਾ, ਉਹਦੀ ਉਮਰ ਬਹੁਤ ਲੰਬੀ ਹੈ। ਤੇ ਕਾਮੇਡੀ, ਮੈਂ ਹਮੇਸ਼ਾ ਸੋਚਦਾ ਹੁੰਦਾ, ਕਾਮੇਡੀ ਹਰਟ ਕਰਨਾ ਨਹੀਂ ਹੁੰਦਾ, ਕਾਮੇਡੀ ਬੇਇੱਜ਼ਤੀ ਕਰਨ ਦੀ ਕਾਮੇਡੀ ਨਹੀਂ ਹੁੰਦੀ। ਕਾਮੇਡੀ ਉਹ ਜਿਹੜੀ ਤੁਹਾਡੀ ਦਿਲ ਜਿੱਤ ਲਵੇ, ਜਿਹੜੇ ਤੁਹਾਡੀ ਰੂਹ। ਉਹ ਮੈਂ ਉਹਦਾ ਸਟੂਡੈਂਟ ਹੈਗਾ ਤੇ ਅੱਜ ਮੈਂ ਥੋੜਾ ਜਿਹਾ ਸਫਲ ਹੋਇਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ ਬਾਲੀਵੁੱਡ ਐਕਟਰ ਯਾਨੀ ਕਿ ਜਸਵੰਤ ਸਿੰਘ ਰਠੌੜ ਦੀ, ਜੋ ਕਿ ਇੱਕ ਬਹੁਤ ਹੀ ਵਧੀਆ ਕਾਮੇਡੀਅਨ ਵੀ ਹੈਗੇ ਨੇ, ਤੁਹਾਨੂੰ ਦੱਸਦਾ ਕਿ ਸ਼ਾਇਦ ਹੀ ਕੋਈ ਇੱਦਾਂ ਦਾ ਸ਼ੋਅ ਹੈਗਾ ਜਿਸ ਵਿੱਚ ਉਹ ਨਜ਼ਰ ਨਾ ਆਏ ਹੋਣ। ਹਰ ਸ਼ੋਅ ਦੇ ਵਿੱਚ ਆਪਣਾ ਉਹਨਾਂ ਨੇ ਮੁੱਖ ਭੂਮਿਕਾ ਨਿਭਾਈ ਹੈ। ਅਗਰ ਗੱਲ ਕਰੀਏ ਕਪਿਲ ਸ਼ਰਮਾ ਸ਼ੋਅ ਦੇ ਵਿੱਚ, ਤਾਂ ਉਹਨਾਂ 'ਚ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਹਮੇਸ਼ਾ ਸੁਨੀਲ ਸ਼ੈਟੀ ਜਾਂ ਅਕਸਰ ਦਾਰਾ ਸਿੰਘ ਦੀ ਆਵਾਜ਼ ਕੱਢਦੇ ਨਜ਼ਰ ਆਏ ਨੇ ਜਾਂ ਉਹਨਾਂ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਏ ਨੇ। ਤਾਂ ਲੇਕਿਨ ਤੁਹਾਨੂੰ ਦੱਸ ਦਵਾਂ ਕਿ ਜਿੱਥੇ ਉਹਨਾਂ ਨੇ ਆਪਣੀ ਜਗ੍ਹਾ ਜਿਹੜੀ ਹੈ ਮੁੰਬਈ ਦੇ ਵਿੱਚ ਬਣਾਈ ਹੈ, ਉੱਥੇ ਉਹ ਅੱਜ ਉਹ ਆਪਣੇ ਸ਼ਹਿਰ ਵਾਪਸ ਲੌਟੇ ਨੇ, Ludhiana ਸ਼ਹਿਰ। ਉੱਥੇ ਉਹਨਾਂ ਨੇ ਅੱਜ ਕੀਤਾ ਅੱਜ ਇੱਕ ਸਟੈਂਡ ਅਪ ਕਾਮੇਡੀ ਸ਼ੋਅ। ਤੁਹਾਨੂੰ ਦੱਸਦਾ ਕਿ ਇਸ ਵਿੱਚ ਇਹਨਾਂ ਨੇ ਵੀ ਸੀ ਆਰ ਤੋਂ ਲੈ ਕੇ ਪੀ ਵੀ ਆਰ ਤੱਕ ਦੀ ਜਿਹੜੀ ਹੈ ਖਾਸ ਚਰਚਾ ਜਿਹੜੀ ਹੈ ਇਸ ਸ਼ੋਅ ਦੇ ਦੌਰਾਨ ਕੀਤੀ ਹੈ ਔਰ ਇੱਥੋਂ ਤੱਕ ਕਿ ਕਈ ਸੈਲੀਬ੍ਰਿਟੀਜ਼ ਜਿਹੜੇ ਆਵਾਜ਼ ਵੀ ਉਹਨਾਂ ਨੇ ਕੱਢ ਕੇ ਵਿਖਾਈ ਹੈ ਆਪਣੇ ਹੀ ਅੰਦਾਜ਼ ਦੇ ਵਿੱਚ। ਸੋ ਸ਼ੋਅ ਦੇਖਣ ਤੋਂ ਬਾਅਦ Ludhiana ਵਾਸੀਆਂ ਦਾ ਕੀ ਕਹਿਣਾ ਸੀਗਾ, ਦੇਖੋ ਸਾਡੀ ਇੱਕ ਖਾਸ ਰਿਪੋਰਟ।
ਹੁਣ ਤਾਂ ਇਹ ਬਹੁਤ ਹੀ ਟੈਲੈਂਟਡ ਹੈ। ਅੱਜ ਦਾ ਸ਼ੋਅ ਇਹਦਾ ਬਹੁਤ ਹੀ ਵਧੀਆ ਹੈ। He is such a good comedian and mimicry artist ਕਿ ਲੁਧਿਆਣੇ ਦੇ ਵਿੱਚ ਇੱਕ ਬੜਾ ਮਾਣ ਦੀ ਗੱਲ ਹੈ ਕਿ ਲੁਧਿਆਣੇ ਨੂੰ ਇੱਕ ਇਹੋ ਜਿਹਾ ਆਰਟਿਸਟ ਮਿਲਿਆ ਹੈ, ਜਿਹੜਾ ਕਿ ਬੰਬੇ ਵਿੱਚ ਸਾਡਾ ਨਾਮ ਲੁਧਿਆਣੇ ਦਾ ਬਣਾ ਰਿਹਾ।
ਕੀ ਥੀਮ ਰਹੀ ਹੈ? ਕਿਹੜੀਆਂ ਗੱਲਾਂ ਤੇ ਹਸਾਇਆ ਜਾ ਰਿਹਾ ਹੈ? ਕਿਹੜੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਹੋਈਆਂ ਨੇ?
ਨਹੀਂ, ਇਹ ਐਕਚੁਅਲੀ ਬਚਪਨ ਦੀਆਂ ਉਹਨੇ ਸਾਰੀਆਂ V C R ਤੋਂ ਲੈ ਕੇ ਹੁਣ ਤੱਕ ਦੀ ਡਿਵੈਲਪਮੈਂਟ ਸਾਰੀ ਦੱਸੀ ਹੈ, ਕਿਵੇਂ V C R ਸ਼ੁਰੂ ਹੋਇਆ, ਫਿਰ ਦੂਰਦਰਸ਼ਨ ਸ਼ੁਰੂ ਹੋਇਆ, ਫਿਰ ਉਸ ਤੋਂ ਬਾਅਦ ਹੁਣ Netflix ਦਾ ਜ਼ਮਾਨਾ ਹੈ। ਇਸ ਕਰਕੇ ਉਹਨੇ ਸਾਰੀ ਚੀਜ਼ਾਂ ਤੇ ਲਿਆਂਦਾ ਤੇ ਬਹੁਤ ਹੀ ਚੰਗੀ ਤਰ੍ਹਾਂ ਐਕਸਪਲੇਨ ਕੀਤਾ, ਜਿਹੜਾ ਕਿ ਸਾਨੂੰ ਵੀ ਬਹੁਤ ਚੰਗਾ ਲੱਗਿਆ। ਇਹਨੇ ਉਦੋਂ ਦੀਆਂ ਪਿਕਚਰਾਂ ਕਿਵੇਂ ਸ਼ੁਰੂ ਹੋਈਆਂ, ਕਿੱਦਾਂ ਟਿਕਟਾਂ ਲੈ ਕੇ ਦੇਖਦਾ ਸੀ ਜਾਂ ਹੁਣ ਉਹ ਕਿੱਦਾਂ ਪੇਸ਼ ਕਰ ਰਿਹਾ ਹੈ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਉਹਨੇ ਪੇਸ਼ ਕੀਤਾ।
It's a very good show. अगर आप स्टैंड अप कॉमेडी के फर्स्ट जोन, आज की स्टैंड अप कॉमेडी और नई स्टैंड अप कॉमेडी है, स्टैंड अप कॉमेडी टाइम पे थिएटर कॉमेडी भी होती थी, तो ये थिएटर कॉमेडी टाइप का शो है। अगर आपको थिएटर कॉमेडी पसंद है, कपिल शर्मा आर्टिस्ट अगर आपको पसंद है, तो लाइव शो ये वाला जरूर देखें।
तो आज का परफॉर्मेंस कैसी लगी जसवंत
It's a good show, it's a very good show, it's a family show. अगर आप चाहते हैं कि ऐसा शो जिसमें आप अपनी फैमिली में जाए, तो ये परफेक्ट शो है उसके लिए। एंड I guess जितना प्यार इस टाइम पे सर को मिल रहा है ऑन स्टेज, I guess बहुत कम आर्टिस्ट को मिलता है। प्यार से तो लोग ज़्यादा रिस्पेक्ट कर रहे हैं और बहुत ज़्यादा इंजॉय कर रहे हैं।
ਦਾ ਉਹਨਾਂ ਨੇ ਬਚਪਨ ਸਾਰਾ ਕੱਢਿਆ ਹੈ ਨਾ, ਔਰ ਉਹਨਾਂ ਦਾ ਕ੍ਰੇਜ਼ ਸੀਗਾ ਜੋ ਸੁਨੀਲ ਸ਼ੈਟੀ ਸਾਹਿਬ ਦੇ ਲਈ ਜਾਂ ਮਤਲਬ ਫਿਲਮਾਂ ਦੇ ਲਈ ਹੈ ਨਾ, ਬਾਲੀਵੁੱਡ ਦਾ ਕ੍ਰੇਜ਼ ਸੀਗਾ। ਔਰ ਕਿਆ ਮਿਮਿਕਰੀ ਕਰ ਰਹੇ ਨੇ ਔਰ ਕਿਆ ਗਾਉਂਦੇ ਨੇ, ਬਹੁਤ ਅੱਛੀ ਆਵਾਜ਼ ਉਹਨਾਂ ਦੀ ਔਰ ਕਾਮੇਡੀ ਤੇ ਮਤਲਬ ਉਹਨਾਂ ਦਾ ਕੀ ਕੋਈ ਜਵਾਬ ਹੀ ਨਹੀਂ, ਕੋਈ ਤੋੜ ਹੀ ਨਹੀਂ।
ਸ਼ੈਟੀ ਤੋਂ ਲੈ ਕੇ ਚਰਚਾਵਾਂ ਕਰਦੇ ਅੱਜ ਵੀ ਸਟੇਜ ਤੇ ਨਜ਼ਰ ਆਏ ਨੇ, ਕਿੱਦਾਂ ਲੱਗਿਆ?
ਹਾਂਜੀ। ਬਹੁਤ ਮਜ਼ਾ ਆ ਰਿਹਾ ਹੈ। ਐਂਡ ਸਾਰੇ ਮੈਂ ਕਿ ਤੁਸੀਂ ਆਡੀਅੰਸ ਦਾ ਰਿਐਕਸ਼ਨ ਦੇਖੋ, ਕਿਆ ਮਤਲਬ ਹੂਬਹੂ ਲੱਗ ਰਿਹਾ ਕਿ ਸੁਨੀਲ ਸ਼ੈਟੀ ਸਾਹਿਬ ਆਪ ਹੀ ਸਟੇਜ ਤੇ ਖੜੇ ਨੇ।
ਪਹਿਲਾਂ ਦਾ ਕਿਵੇਂ V C R ਹੁੰਦਾ ਸੀਗਾ ਤੇ ਹੁਣ P V R ਹੈ, ਤਾਂ ਦੋਨਾਂ ਦਾ ਡਿਫਰੈਂਸ ਤੇ ਉਹਨਾਂ ਦੇ ਬਾਰੇ ਪ੍ਰੋਪਰ ਕਿਵੇਂ ਤਰੀਕੇ ਨਾਲ ਜਸਵੰਤ ਜੀ ਨੇ ਵਧੀਆ ਆਪਣਾ ਰੋਲ ਪਲੇ ਕੀਤਾ ਤੇ ਕਾਫੀ ਵਧੀਆ ਸ਼ੋਅ ਸੀਗਾ।
ਕਿੰਨਾ ਇੰਜੋਏ ਕੀਤਾ?
ਬਹੁਤ ਵਧੀਆ ਇੰਜੋਏ ਕੀਤਾ। ਈਵਨ ਅਸੀਂ ਅੱਜ ਸੰਭਵ ਫਾਊਂਡੇਸ਼ਨ ਵੱਲੋਂ ਆਏ ਹਾਂ ਇੱਥੇ ਤੇ ਸੰਭਵ ਫਾਊਂਡੇਸ਼ਨ ਦੀ ਜਿੰਨੀ ਟੀਮ ਹੈ, ਉਹ ਸਾਰੇ ਇੱਥੇ ਆਈ ਹੈ ਇਸ ਸ਼ੋਅ ਤੇ ਤੇ ਬਹੁਤ ਹੀ ਵਧੀਆ ਸ਼ੋਅ ਸੀ।
ਬਹੁਤ ਵਧੀਆ ਲੱਗਿਆ ਕਿਉਂਕਿ ਮੈਂ ਵੀ ਉਹ ਟਾਈਮ ਦੇਖਿਆ ਹੋਇਆ V C R ਵਾਲਾ, V C R to P V R ਜਿਹੜੀ ਜਰਨੀ ਹੈ, ਉਹ ਸਾਰੀ ਇੱਥੇ ਇਹਨਾਂ ਨੇ ਡਿਪਿਕਟ ਕੀਤੀ ਹੈ ਔਰ ਰੀਅਲੀ ਉਹ ਵਾਪਿਸ ਐਂ ਲੱਗ ਰਿਹਾ ਸੀ ਕਿ ਉਹੀ ਟਾਈਮ 'ਚ ਪਹੁੰਚ ਗਏ। ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ। ਉਹ ਸਾਰਾ ਰੀਕਾਲ ਹੋ ਰਿਹਾ ਸੀਗਾ ਜੋ ਵੀ ਪ੍ਰੋਗਰਾਮ ਸੀਗਾ। ਬਹੁਤ ਮਿਸ ਕਰਦੇ ਹਾਂ ਉਸ ਟਾਈਮ ਨੂੰ ਔਰ ਇਹ ਚਾਹੁੰਦੇ ਹਾਂ ਕਿ ਹਾਂ, ਜੋ ਪਹਿਲੇ ਵਾਲਾ ਟਾਈਮ ਸੀ ਉਹ ਵਾਪਿਸ ਆਵੇ।
ਮਤਲਬ ਤੁਹਾਨੂੰ ਜਸਵੰਤ ਜੀ ਨੇ ਪੁਰਾਣੇ ਦਾ ਟਾਈਮ ਯਾਦ ਕਰਵਾਤਾ।
ਬਿਲਕੁਲ ਜੀ, ਬਿਲਕੁਲ। ਇੱਥੇ ਚਾਚਾ ਰੌਣਕੀ ਰਾਮ ਜੀ ਨੇ, ਉਹਨਾਂ ਨੂੰ ਮਿਲੇ ਤੇ ਬਹੁਤ ਵਧੀਆ ਲੱਗਿਆ।
ਬਹੁਤ ਅੱਛਾ ਲੱਗ ਰਿਹਾ ਹੈ ਪੰਜਾਬ ਦੇ ਕਲਚਰ ਨੂੰ ਬਿਲਕੁਲ ਗਰਾਊਂਡ ਰਿਐਲਿਟੀ ਤੇ ਜਾ ਕੇ। ਅਸੀਂ ਤਾਂ ਇਹ ਵਾਲੀ ਵੀ ਦੇਖੀ ਹੋਈ ਹੈ, ਪੁਰਾਣੀ ਵਾਲੀ ਸਾਰੀ, ਜੋ ਬਿਲਕੁਲ ਹੀ ਹੈ ਜੋ ਐਕਚੁਅਲ ਜੋ ਹੁੰਦਾ ਸੀਗਾ ਬਹੁਤ ਪੁਰਾਣਾ, ਬਹੁਤ ਅੱਛਾ ਲੱਗ ਰਿਹਾ। ਉਹੀ ਗੱਲਾਂ ਯਾਦ ਆ ਰਹੀਆਂ ਵੀ ਸੀ ਆਰ ਦੀਆਂ, ਉੱਪਰ ਜਾ ਕੇ ਤਾਰਾਂ ਨੂੰ ਠੀਕ ਕਰਨਾ। ਤੇ ਅਹ, ਇਹ ਜਿਹੜੇ ਜਸਵੰਤ ਜੀ ਨੇ, ਇਹ ਆਪ ਹੀ ਬਹੁਤ ਪੰਜਾਬ ਦੇ ਇਦਾਂ ਲੱਗਦਾ ਕਿ ਬਹੁਤ ਇਹਨਾਂ ਨੂੰ ਗਰਾਊਂਡ ਰਿਐਲਿਟੀ ਤੇ ਬਹੁਤ ਪਿਆਰ ਹੈ ਪੰਜਾਬ ਦੇ ਲੋਕਾਂ ਨਾਲ ਔਰ ਬਹੁਤ ਅੱਛੀ ਕਾਮੇਡੀ ਕਰ ਰਹੇ ਨੇ।
ਵੈਰੀ ਹੈਪੀ ਕਿ ਮੈਂ ਜਸਵੰਤ ਸਰ ਦਾ ਸ਼ੋਅ ਸੁਣਿਆ, ਕਿਉਂਕਿ ਮੈਨੂੰ ਜਿੱਦਾਂ ਇਹਨਾਂ ਦਾ ਦੱਸਿਆ ਗਿਆ ਸੀਗਾ ਕਿ ਬੜੀ ਕਲੀਨ ਕਾਮੇਡੀ ਹੁੰਦੀ ਹੈ, ਫੈਮਿਲੀ ਕਾਮੇਡੀ ਹੈ, ਕਿ ਮੈਂ ਆਪਣੇ ਮੰਮਾ ਨਾਲ ਤੇ ਆਪਣੀ ਸਿਸਟਰ ਦੇ ਨਾਲ ਆਈ ਹਾਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੈ ਕਿ ਕੋਈ ਗੱਲ ਇਹੋ ਜਿਹਾ ਕੋਈ ਗੱਲ ਆਏਗੀ ਤੇ ਕਿ ਮੈਨੂੰ ਉਹਨਾਂ ਦੇ ਕੰਨ ਤੇ ਅੱਖਾਂ ਬੰਦ ਕਰਨੀਆਂ ਪੈਣਗੀਆਂ। ਉਹ ਉੱਦਾਂ ਦਾ ਕੁਝ ਨਹੀਂ ਹੋਇਆ ਤੇ ਪੁਰਾਣਾ ਸਮਾਂ ਮੈਂ ਜ਼ਿਆਦਾ ਨਹੀਂ ਦੇਖਿਆ, ਬਟ ਜਿਹੜਾ ਵੀ ਦੇਖਿਆ ਉਹ ਯਾਦ ਕਰਕੇ ਬਹੁਤ ਅੱਛਾ ਲੱਗਿਆ। Thank you.
ਤੇ Ludhiana ਵਾਸੀ ਕਿੰਨਾ ਜ਼ਿਆਦਾ ਇੰਜੋਏ ਕਰ ਰਿਹਾ ਅੰਦਰ?
Ludhiana ਵਾਸੀ ਸਾਰੇ ਹੱਸ ਹੱਸ ਕੇ ਐਦਾਂ ਲੋਟਪੋਟ ਹੋ ਰਹੇ ਨੇ, ਤਾਲੀਆਂ ਰੁਕ ਨਹੀਂ ਰਹੀ ਹੈ। ਸਰ ਨੂੰ ਲਿਟਰਲੀ ਕਹਿਣਾ ਪੈ ਰਿਹਾ, ਕੋਈ ਨਹੀਂ, ਮੌਕਾ ਦਊਂਗਾ ਤਾਲੀਆਂ ਮਾਰਨ ਦਾ।
ਚਿਹਰੇ ਤੇ ਰੌਣਕਾਂ ਲੈਣ ਦੀਆਂ ਸਾਰਿਆਂ ਦੇ, ਬਹੁਤ ਵਧੀਆ, ਇਹੋ ਜਿਹੇ ਹੁੰਦੇ ਰਹਿਣੇ ਚਾਹੀਦੇ ਨੇ।
ਕਿੰਨਾ ਇੰਜੋਏ ਕੀਤਾ ਤੁਸੀਂ ਸਟੈਂਡ ਅਪ ਕਾਮੇਡੀ?
ਪੂਰਾ ਫੁੱਲ ਫੁੱਲ ਔਨ।
ਕਿਹੜੇ ਦਿਨਾਂ ਦੀ ਯਾਦ ਆਈ ਸ਼ੋਅ ਦੇਖਣ ਤੋਂ ਬਾਅਦ?
ਉਹ ਬਚਪਨ ਤੋਂ ਲੈ ਕੇ ਹੁਣ ਤੱਕ ਸਾਰਾ ਕੁਝ ਯਾਦ ਆ ਗਿਆ।
ਤੇ Ludhiana ਵਾਸੀ ਅੰਦਰ ਕਿੰਨਾ ਇੰਜੋਏ ਕਰ ਰਹੇ ਨੇ?
ਪੂਰਾ ਇੰਜੋਏ ਕਰ ਰਹੇ ਨੇ ਜੀ।
ਜਿੱਦਾਂ ਦੀ ਕਮਾਲ ਜਸਵੰਤ ਨੇ V C R to P V R comedy show ਦੇ ਵਿੱਚ ਕੀਤੀ ਹੈ, ਮੈਨੂੰ ਇੰਨੀ ਉਮੀਦ ਨਹੀਂ ਸੀ। ਮੇਰੀ ਉਮੀਦ ਤੋਂ ਉਹ ਕਈ ਗੁਣਾ ਅੱਗੇ ਨਿਕਲ ਕੇ ਉਹਨੇ ਦਿਖਾਇਆ ਹੈ। ਇੰਨਾ ਅੱਛਾ ਸਿੰਗਰ ਵੀ ਬਣ ਚੁੱਕਾ ਹੈ, ਕਿਉਂਕਿ ਅਭਿਆਸ ਹੈ, ਮਿਹਨਤ ਹੈ। ਇਹ ਹਰ ਵੇਲੇ ਆਬਜ਼ਰਵੇਸ਼ਨ ਉਹਦੀ ਇੰਨੀ ਬਿਹਤਰ ਹੋ ਚੁੱਕੀ ਹੈ, ਜਿਹਦੇ ਕਰਕੇ ਉਹ ਅੱਜ ਮੰਚ ਤੇ ਪਤਾ ਲੱਗਦਾ ਪਿਆ ਸੀ ਕਿ ਉਹ ਕਾਮੇਡੀ ਕਰ ਨਹੀਂ ਰਿਹਾ, ਅੰਦਰੋਂ ਫੁੱਟ ਰਹੀ ਹੈ। ਇੱਕ ਚਸ਼ਮਾ, ਇੱਕ ਝਰਨਾ ਹੈ ਜਿਹੜਾ ਸਾਰਿਆਂ ਨੂੰ ਹਸਾ ਰਿਹਾ ਸੀ। ਔਰ ਉਸ ਸਮੇਂ ਜਿਸ ਵੇਲੇ ਕੁੱਲ ਦੁਨੀਆ ਅ, ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੀ ਹੈ, ਇੱਕ ਦੂਜੇ ਨੂੰ ਢਾਣ 'ਚ ਲੱਗੀ ਹੈ, ਖੂਨੀ ਅ, ਕਈ ਐਸੇ ਖੇਲ ਖੇਡਦੇ ਨੇ, ਮੈਂ ਸਮਝਦਾ ਕਿ ਜੇ ਲਾਫਟਰ ਦਾ ਇਹ ਖੇਡ ਖੇਡਿਆ ਜਾਏ, ਹਰ ਪਾਸੇ ਦੁਨੀਆ ਦੇ ਕੋਲ ਹਾਸਾ ਹੋਵੇ, ਵਰਲਡ ਦੇ ਕਿਸੇ ਵੀ ਕੋਨੇ 'ਚ ਚੱਲ ਜਾਓ, ਜ਼ਰੂਰਤ ਹੈ ਹਾਸਿਆਂ ਦੀ, ਜ਼ਰੂਰਤ ਹੈ ਸ਼ਾਂਤੀ ਦੀ।
ਸਰ, ਕਿੰਨੇ ਤੁਸੀਂ ਉਹਨਾਂ ਨੂੰ ਆਪਣੇ ਅੰਦਾਜ਼ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ, ਹੱਸੋ, ਖੂਬ ਹੱਸੋ, ਹੱਸਦੇ ਰਹੋ ਤੇ ਚੱਕ ਦੋ ਫੱਟੇ।
ਕਹਾਵਤ ਹੈ ਕਿ ਬਾਰਾਂ ਸਾਲ ਬਾਅਦ ਰੱਬ ਰੂੜੀ ਵੀ ਸੁਣ ਲੈਂਦਾ, ਤੇ ਮੇਰੀ ਚੌਵੀ ਸਾਲ ਜ਼ਰੂਰ ਲੱਗੇ, ਬਟ ਇਹ ਤੋਂ ਇਹ ਸਬਕ ਮਿਲਦਾ ਕਿ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਤੇ ਇੱਥੋਂ ਹੀ ਪੰਜਾਬੀ ਭਵਨ ਤੋਂ, ਇਸ ਸਟੇਜ ਤੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਉਹ ਸਟੇਜ ਤੋਂ ਇੱਥੇ ਸਟੇਜ ਤੱਕ ਕੁਝ ਮੀਟਰ ਦਾ ਵਕਫਾ ਹੈ, ਬਟ ਇੱਥੇ ਤੱਕ ਪਹੁੰਚਣ ਲਈ ਚੌਵੀ ਸਾਲ ਲੱਗ ਗਏ, ਕਿਉਂਕਿ ਮੈਨੂੰ ਐਂ ਲੱਗਦਾ ਕਿ ਅੱਜ ਮੇਰੀ ਸ਼ੁਰੂਆਤ ਹੋਈ ਹੈ ਅਸਲੀ, ਕਿਉਂਕਿ ਜਿੱਦਾਂ ਦੀ ਮੈਂ ਗੱਲ ਕਰਨੀ ਚਾਹੁੰਦਾ ਸੀ, ਜੋ ਮੈਂ ਉਸਤਾਦਾਂ ਤੋਂ ਸਿੱਖਿਆ ਜਾਂ ਜੋ ਮੇਰੀ ਮਿਹਨਤ ਪਰਮਾਤਮਾ ਨੇ ਕਰਾਈ, ਉਹ ਜਦੋਂ ਅੱਜ ਮੈਂ ਸ਼ੋਅ ਕੀਤਾ ਤੇ ਲੋਕੀ ਮੈਂ ਕਈ ਵਾਰ ਤੱਕ ਜਾ ਨਹੀਂ ਰਹੇ ਸੀਗੇ ਜਿਹੜੇ ਉੱਥੇ ਬੈਠੇ ਆ, ਤੇ ਹਰ ਗੱਲ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤੀ ਤੇ ਮੈਨੂੰ ਐਂ ਲੱਗਾ ਕਿ ਹਾਂ, ਕਿ ਉਹਦੀ ਜਿਹੜੀ ਚੰਗੀ ਚੀਜ਼ ਹੈ ਨਾ, ਉਹਦੀ ਉਮਰ ਬਹੁਤ ਲੰਬੀ ਹੈ। ਤੇ ਕਾਮੇਡੀ ਮੈਂ ਹਮੇਸ਼ਾ ਸੋਚਦਾ ਹੁੰਦਾ, ਕਾਮੇਡੀ ਹਰਟ ਕਰਨਾ ਨਹੀਂ ਹੁੰਦਾ, ਕਾਮੇਡੀ ਬੇਇੱਜ਼ਤੀ ਕਰਨ ਦੀ ਕਾਮੇਡੀ ਨਹੀਂ ਹੁੰਦੀ। ਕਾਮੇਡੀ ਉਹ ਜਿਹੜੀ ਤੁਹਾਡੀ ਦਿਲ ਜਿੱਤ ਲਵੇ, ਜਿਹੜੇ ਤੁਹਾਡੀ ਰੂਹ, ਉਹ ਮੈਂ ਉਹਦਾ ਸਟੂਡੈਂਟ ਹੈਗਾ ਤੇ ਅੱਜ ਮੈਂ ਥੋੜ੍ਹਾ ਜਿਹਾ ਸਫਲ ਹੋਇਆ। ਬਾਕੀ ਤੁਸੀਂ ਸਾਰੇ ਪਰਿਵਾਰ ਦਾ, ਦੋਸਤਾਂ ਦਾ, ਜਿੰਨੇ ਵੀ ਲੋਕ ਇੱਥੇ ਆਏ ਆ, ਪਹੁੰਚੇ ਆ, ਸਾਰਿਆਂ ਦਾ ਮੈਂ thanks ਕਰਦਾ। ਤੁਸੀਂ ਮੇਰਾ ਹੌਸਲਾ ਵਧਾਇਆ। ਇਹੀ ਗਲੀ ਮੈਂ ਮੁਹੱਲੇ ਚੋਂ ਮਿੱਟੀ 'ਚ ਉੱਠ ਕੇ ਮੈਂ ਬੰਬੇ ਗਿਆ ਸੀ, ਅੱਜ ਫੇਰ ਉੱਥੋਂ ਸਿੱਖ ਕੇ ਮੈਂ ਇੱਥੇ ਆਇਆ ਟੈਸਟ ਕਰਾਉਣ ਵੀ ਮੈਂ ਠੀਕ ਕੀਤਾ ਤੇ ਮੈਨੂੰ ਲੱਗਦਾ ਕਿ ਹਾਂ ਯਾਰ, ਤੁਹਾਡੇ ਪਿਆਰ ਸਦਕਾ ਲੱਗਦਾ ਵੀ ਹਾਂ, ਇਹ ਚੰਗੀ ਸ਼ੁਰੂਆਤ ਹੋਈ ਆ। So thank you so much.
ਸੋ ਦੋਸਤੋ, ਦੇਖਿਆ ਜਸਵੰਤ ਸਿੰਘ ਰਥੋੜ ਦਾ ਸਾਫ਼ ਤੌਰ ਤੇ ਕਹਿਣਾ ਸੀਗਾ, ਮੈਂ ਜੋ ਕੁਛ ਅੱਜ ਆਪਣੇ ਉਸਤਾਦ ਦੇ ਕਰਕੇ ਆ। ਉਸਤਾਦ ਨੇ ਵੀ ਜਿਹੜਾ ਜਸਵੰਤ ਸਿੰਘ ਰਥੋੜ ਤੇ ਆਪਣਾ ਵਿਸ਼ਵਾਸ ਜਤਾਇਆ, ਜਿਸ ਕਰਕੇ ਅੱਜ ਦਾ ਸ਼ੋਅ ਜਿਹੜਾ ਵੈ ਅ, ਕਹਿ ਲਓ ਕਿ ਸੋਨੇ ਤੋਂ ਸੁਹਾਗਾ ਰਿਹਾ, ਕਿਉਂਕਿ Ludhiana ਵਾਸੀਆਂ ਨੂੰ ਇੱਕ ਨਵੀਂ ਚੀਜ਼ ਜਿਹੜੀ ਹੈ ਜਸਵੰਤ ਸਿੰਘ ਰਥੋੜ ਦੇ ਰੂਪ ਵਿੱਚ ਦੇਖਣ ਨੂੰ ਮਿਲੀ ਹੈ, ਜੋ ਕਿ ਅਕਸਰ ਅ, ਟੈਲੀਵਿਜ਼ਨ ਤੇ ਕੁਝ ਘੱਟ ਸਮੇਂ ਦੇ ਐਪੀਸੋਡਾਂ ਦੇ ਵਿੱਚ ਨਹੀਂ ਪਤਾ ਲੱਗਦੀ ਸੀ, ਜੋ ਕਿ ਕੰਟੀਨਿਊ ਦੋ ਘੰਟੇ ਚੱਲਣ ਦੇ ਕਰਕੇ ਸਾਫ਼ ਤੌਰ ਤੇ ਪਤਾ ਲੱਗੀ ਹੈ। ਤੇ ਇੱਥੋਂ ਤੱਕ ਕਿ ਸ਼ੋਅ ਸਮਾਪਤ ਹੋਣ ਤੋਂ ਪਹਿਲਾਂ ਜਸਵੰਤ ਰਥੋੜ ਨੇ ਸਾਫ਼ ਕਹਿਤਾ ਸੀਗਾ ਕਿ ਸ਼ੋਅ ਹਲੇ ਕੰਟੀਨਿਊ ਅੱਗੇ ਵੀ ਰਹੇਗਾ, ਯਾਨੀ ਕਿ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਕਿ ਇੱਦਾਂ ਦਾ ਸ਼ੋਅ ਜਿਹੜਾ ਇੱਕ ਵਾਰੀ ਫਿਰ ਜਸਵੰਤ ਆਪਣੇ ਸ਼ਹਿਰ ਜ਼ਰੂਰ ਕਰਨ ਬੰਬੇ ਤੋਂ ਆ ਕੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।